ਠੀਕ ਹੈ ਜੀ, ਆਇਓ ਲਾਈਵ ਤੇ ਮੇਰਾ ਭਰਾ, ਫੇਰ ਤੁਹਾਨੂੰ ਦਿਖਾ ਲਦੇ ਆ ਨਿਊ ਮਹੱਲਾ। ਸਾਡੇ ਪਿੰਡ ਦਾ ਇੱਕ ਮਹੱਲਾ ਤੁਹਾਨੂੰ ਪਹਿਲਾਂ ਦਿਖਾ ਦਿੱਤਾ ਸੀ, ਠੀਕ ਹੈ ਜੀ। ਇੱਕ ਮਹੱਲਾ ਇਹ ਆ, ਠੀਕ ਹੈ ਜੀ, ਇਹ ਵੀ ਤੁਹਾਨੂੰ ਦਿਖਾ ਲਦੇ ਆ। ਆਲੇ ਦੁਆਲੇ ਇੱਦਾਂ ਦੁਕਾਨਾਂ ਆ, ਠੀਕ ਹੈ ਜੀ। ਨਿਊ ਆ ਸਾਰੀ ਦੁਕਾਨਾਂ ਦੁਕਾਨਾਂ ਸਾਰੀਆਂ ਨਿਊ ਬਣੀਆਂ ਹਨਾ ਸਾਰੀਆਂ ਹੀ, ਠੀਕ ਹੈ ਜੀ। ਇੱਧਰ ਪੱਥਰ ਦੀ ਦੁਕਾਨ ਆ, ਇੱਧਰ ਉੱਦਾਂ ਪਤੰਗ ਵਗੈਰਾ ਲਾਏ ਹੋਏ ਆ। ਆਜੋ ਲਾਈਵ ਤੇ ਫੇਰ ਤੁਹਾਨੂੰ ਦਿਖਾ ਲਦੇ ਆ, ਠੀਕ ਹੈ ਜੀ। ਹੌਲੀ ਹੌਲੀ ਤੁਹਾਨੂੰ ਦਿਖਾ ਲਾਂਗੇ, ਜੁੜੋ ਮੇਰਾ ਭਰਾ, ਠੀਕ ਹੈ ਜੀ। ਇਹ ਜਾਂਦਾ ਕਲੋਨੀਆਂ ਨੂੰ ਰਾਹ ਵੀਰੋ, ਠੀਕ ਹੈ ਜੀ। ਆ ਜਾਂਦਾ ਸਾਡਾ ਆਪਾਂ ਜਿਹੜਾ ਤੁਹਾਨੂੰ ਦਿਖਾ ਲੈਣਾ ਨਿਊ ਮਹੱਲਾ ਨਾ, ਇੱਕ ਤਾਂ ਤੁਹਾਨੂੰ ਪਹਿਲਾਂ ਪਿੰਡ ਦਾ ਦਿਖਾ ਦਿੱਤਾ ਜੀ, ਜਿਹੜੀਆਂ ਨਿਊ ਨਿਊ ਕੋਠੀਆਂ ਵਗੈਰਾ ਬਣੀਆਂ ਸਾਡੇ ਪਿੰਡ ਦੇ, ਠੀਕ ਹੈ ਜੀ। ਦੋ ਮਹੱਲੇ ਵਸੇ ਨਵੇਂ, ਠੀਕ ਹੈ ਜੀ। ਇੱਕ ਤੁਹਾਨੂੰ ਪਹਿਲਾਂ ਦਿਖਾ ਦਿੱਤਾ, ਚੈੱਕ ਕਰ ਲਿਓ ਲਾਈਵ ਬਲੌਗ ਦੇ ਵਿੱਚ ਜਾ ਕੇ, ਠੀਕ ਹੈ ਜੀ। ਹੁਣ ਤੁਹਾਨੂੰ ਦੂਜਾ ਮਹੱਲਾ ਅਸੀਂ ਦਿਖਾਲਣ ਜਾ ਰਹੇ ਹਾਂ, ਠੀਕ ਹੈ ਜੀ। ਸ਼ੇਅਰ ਕਰਿਓ ਮੇਰਾ ਭਰਾ, ਲਾਈਕ ਕਰਿਓ। ਉਹ ਠੀਕ ਆ ਭਾਜੀ, ਠੀਕ ਹੈ ਜੀ। ਉਹ ਦੂਜਾ ਮੁਹੱਲਾ ਆਪਾਂ ਤੁਹਾਨੂੰ ਦਿਖਾਲਣ ਜਾ ਰਹੇ ਹਾਂ, ਇਹ ਸਾਰੇ ਨਿਊ ਬਣਿਆ, ਠੀਕ ਹੈ ਜੀ। ਆ ਕਲੋਨੀਆਂ ਨੂੰ ਰਾਹ ਜਾਂਦਾ ਆ। ਹਾਏ ਹਾਏ ਮੇਰਾ ਭਰਾ, ਠੀਕ ਹੈ ਜੀ। ਇਹ ਕਲੋਨੀਆਂ ਨੂੰ ਆ ਤੁਹਾਨੂੰ, ਇਹ ਵੀ ਉੱਧਰ ਨੂੰ ਨਿਕਲਦਾ, ਇੱਥੋਂ ਨਿਕਲ ਕੇ ਆਉਂਦਾ ਰਾਹ ਜਿਹੜਾ ਉੱਧਰ ਪਹਿਲਾ ਮੁਹੱਲਾ ਦਿਖਾ ਲਿਆ ਜੀ ਸਾਰਾ ਇਹ ਹਨਾ। ਇਹ ਸਾਰੀਆਂ ਦੁਕਾਨਾਂ ਸਾਹਮਣੇ, ਠੀਕ ਹੈ ਜੀ। ਆ ਬਣ ਰਿਹਾ ਇੱਧਰ ਵੀ ਨਿਊ ਮਕਾਨ ਸਾਰੇ। ਪਲੀਜ਼ ਹੈਲੋ ਹੈਲੋ ਮੇਰਾ ਭਰਾ, ਠੀਕ ਹੈ ਜੀ। ਆਹ ਦੇ ਹੌਲੀ ਹੌਲੀ ਇੱਧਰ ਵੀ ਮਕਾਨ ਬਣੀ ਜਾਂਦੇ ਸਾਰੇ, ਠੀਕ ਹੈ ਜੀ। ਆ ਦੇਖੋ ਸਾਰੇ ਨਿਊ ਹੀ ਬਣ ਰਹੇ ਆ। ਇਹ ਸਾਡੇ ਪਿੰਡ 'ਚ ਨਿਊ ਮਹੱਲਾ ਮੰਦਿਰ ਬਣ ਰਿਹਾ ਆ, ਠੀਕ ਹੈ ਜੀ। ਭਾਈ ਜੀ ਇਹ ਸਕੂਟਰੀ ਤੇ ਆ, ਕਮੈਂਟ ਜੇ ਨਾ ਪੜ੍ਹ ਹੋਏ ਸੌਰੀ, ਠੀਕ ਹੈ ਜੀ। ਇਹ ਸਾਰੇ ਨਿਊ ਮਹੱਲਾ ਦੇਖੋ ਸਾਰੇ, ਇੱਧਰ ਵੀ ਮੰਦਿਰ ਬਣ ਰਿਹਾ, ਇਹ ਨਹਿਰ ਵਾਲੀ ਸਾਈਡ ਆ, ਠੀਕ ਹੈ ਜੀ। ਬਾਏ ਬਾਏ, ਕੀ ਹੋਇਆ ਵੀਰ? ਇਹ ਆ ਜੀ ਸਾਡਾ ਪਿੰਡ ਦਾ ਨਿਊ ਮਹੱਲਾ ਸਾਰਾ ਹੀ, ਠੀਕ ਹੈ ਜੀ। ਉੱਧਰ ਜੀ ਆਉਂਦੇ ਘੁੰਮ ਕੇ, ਇੱਧਰ ਹੀ ਰਾਹ ਬੰਦ ਆ ਸਾਰਾ ਹੀ। ਕਿੱਦਾਂ ਭਾਜੀ? ਠੀਕ ਹੈ ਜੀ, ਹਾਏ ਨਾਈਸ ਵੀਰ। ਆਪਾਂ ਪਿੰਡ ਦਾ ਦੀ ਦਿਖਾ ਲਈ ਤੇ ਉੱਦਾਂ ਹਨੀ ਨਾ ਉਹ ਸ਼ੁਗਲ ਮੇਲੇ ਵਾਲੇ ਵੀਰ ਨਾਲ ਬਣਾ ਲਈਦੇ ਬਲੌਗ, ਹੋਰ ਨਹੀਂ ਕੋਈ ਚੱਕਰ, ਠੀਕ ਹੈ ਜੀ। ਤੁਸੀਂ ਸਾਰੇ ਭਰਾ ਆ ਆਪਣੇ, ਆ ਦੇਖੋ, ਠੀਕ ਹੈ ਜੀ। ਸਾਰੇ ਇੱਧਰ ਨਵੇਂ ਮੁਹੱਲਾ ਵਸਿਆ ਸਾਰਾ ਹੀ, ਠੀਕ ਹੈ ਜੀ। ਇਹ ਸਾਰਾ ਹੀ ਨਵਾਂ ਹੀ ਮੁਹੱਲਾ ਵਸਿਆ ਆ, ਠੀਕ ਹੈ ਜੀ। ਨਿਆਣੇ ਇੱਧਰ ਖੇਡਦੇ ਆ ਸਾਡੇ ਪਿੰਡ ਦਾ, ਠੀਕ ਹੈ ਜੀ। ਦੂਜਾ ਮੁਹੱਲਾ ਇਹ, ਇੱਕ ਮੁਹੱਲਾ ਜਿਹੜਾ ਨਵਾਂ ਵਸਿਆ ਸੀ ਉੱਧਰ ਆ ਜੀ, ਇੱਕ ਆਹ ਵਾਲਾ ਆ ਸਾਰੇ। ਦੇਖੋ ਨਿਆਣੇ ਨਿਆਣੇ ਖੜੇ ਆ ਸਾਰੇ, ਠੀਕ ਹੈ ਜੀ। ਹੂੰ ਹਾਂ ਨਾ ਹੈਂ। ਠੀਕ ਹੈ ਜੀ, ਇਹ ਸਾਰਾ ਹੀ ਨਵਾਂ ਮਹੱਲਾ। ਬੰਦਾ ਕਰ ਰਿਹਾ ਬੁਲਟ ਸਾਫ਼। ਕੁੱਕੜ ਵਗੈਰਾ ਰੱਖੇ ਹੋਆ ਹੈ, ਕੁੱਕੜ ਰੱਖੇ ਆ ਵੀ ਨੇ। ਠੀਕ ਹੈ ਜੀ, ਇੱਧਰ ਵੀ ਬਸ ਵਧੀਆ ਵਧੀਆ, ਬਸ ਬਸ ਵੀਰ ਕਰ ਰਿਹਾ ਬੁਲਟ ਸਾਫ਼। ਠੀਕ ਹੈ ਜੀ, ਆ ਇਹਦਾ ਸਪਲੈਂਡਰ, ਆ ਬੁਲਟ ਲਾਈਵ ਚੱਲਦਾ।
ਕਰਨਾ ਹੀ ਪੈਂਦਾ ਸਾਫ।
ਹਾਂ, ਸਹੀ ਆ, ਸਹੀ ਆ। ਠੀਕ ਹੈ ਜੀ, ਇਹ ਨਿਊ ਮਹੱਲਾ ਸਾਰਾ ਵੀਰੋ। ਉਹ ਨਹਿਰ ਤੇ ਉੱਦਾਂ ਪੂਜਾ ਵਗੈਰਾ ਕਰਦੇ ਆਪਣੇ ਵੀਰ ਸਾਰੇ ਹੀ ਹਨਾ। ਇੱਧਰ ਆ ਜਿਹੜਾ ਉਹ ਤੁਹਾਨੂੰ ਇੱਟਾਂ ਦਿੱਤੀਆਂ ਹੋਣੀਆਂ, ਉਹ ਲੰਗਰ ਆ, ਉਹ ਸੱਚ ਮੰਦਿਰ ਆ। ਠੀਕ ਹੈ ਜੀ, ਆ ਵੀ ਮੰਦਿਰ ਆ। ਠੀਕ ਹੈ ਜੀ, ਮਹਾਰਾਜ ਦਾ। ਠੀਕ ਹੈ ਜੀ, ਉਹ ਸਾਡੇ ਪਿੰਡ ਦਾ ਬੰਦਾ ਬਾਈ ਖੋਲ ਰਿਹਾ ਆ। ਠੀਕ ਹੈ ਜੀ, ਇਹ ਇੱਧਰ ਜਿੱਦਾਂ ਮਹੱਲੇ ਦੇ ਬਾਹਰ ਇੱਦਾਂ। ਠੀਕ ਹੈ ਜੀ, ਨਿਆਣੇ ਬੈਠੇ ਆਪਣਾ ਫਨ ਸ਼ਨ ਕਰ ਰਹੇ ਆ ਪੂਰੇ। ਠੀਕ ਹੈ ਜੀ, ਆ ਚੱਲੀਏ ਮਾੜੇ ਤੁਰ ਕੇ ਚੱਲੀਏ,
ਮੈਂ ਮਾੜਾ ਸਾਫ ਜਿਹਾ ਕਰਦਾ ਆ, ਉਹ ਇਹਨਾਂ ਮਾੜਾ ਗੇੜਾ ਕੱਢ ਕੇ ਆ, ਬਲੌਗ ਬਣਾਉਣਾ ਇਹਨੇ।
ਆਇਆ ਮਾੜੇ ਚੱਲੀਏ,
ਅੱਛਾ ਬਾਈ।
ਬਲੌਗ ਚੱਲਦਾ ਹੀ ਆਪਣਾ। ਸਕੂਟਰੀ ਰਹਿਣ ਦੇਵਾਂ?
ਰਹਿਣ ਦੇ, ਰਹਿਣ ਦੇ, ਕੋਈ ਨਹੀਂ ਦੇਖਦਾ।
ਬਸ ਠੀਕ ਆ, ਆਇਆ ਆਇਆ। ਇਹ ਹੈ ਜੀ ਸਾਰਾ ਹੀ ਨਿਊ ਮਹੱਲਾ। ਠੀਕ ਹੈ ਜੀ, ਇਹ ਸਾਡੇ ਪਿੰਡ ਦਾ Rurka ਦੇ ਵਿੱਚ ਪੈ ਜਾਂਦਾ। ਠੀਕ ਹੈ ਜੀ, ਸਾਰਾ ਹੀ ਬਾਈ ਜੀ ਇਹਨੂੰ ਸ਼ੇਅਰ ਕਰੋ, ਲਾਈਕ ਕਰਿਓ
ਹਾਂਜੀ, ਕੱਚੀ ਹੈ ਜੀ।
ਹਨਾ। ਹੱਲੇ ਮਕਾਨ, ਆਹੋ ਮਕਾਨ ਬਣ ਬਣ ਰਹੇ ਆ ਹੱਲੇ। ਠੀਕ ਹੈ ਜੀ, ਬਾਕੀ ਸਬਜ਼ੀਆਂ ਸੁਬਜ਼ੀਆਂ ਵੀ ਇੱਧਰ ਲੋਕਾਂ ਨੇ ਬੀਜੀਆਂ ਆ ਸਾਰੇ। ਇੱਧਰ ਸਸਤੇ ਪੈਂਦੇ ਨਾ, ਇੱਧਰ ਉੱਧਰਲੇ ਜਿਹੜੇ ਮਹੱਲੇ ਆ ਉਹ ਵੱਡੇ ਆ, ਛੋਟੇ ਆ ਸੱਚ, ਇੱਧਰਲੀ ਸਾਈਡ ਵਾਲੀ ਵੱਡੇ ਸਾਰੇ। ਠੀਕ ਹੈ ਜੀ, ਇਹ ਕਹੂੰਗੀ ਅੱਧਾ ਬੜੇ ਪਿੰਡ ਦੇ ਵਿੱਚ ਆ ਜਾਂਦਾ, ਅੱਧਾ Rurka ਦੇ ਵਿੱਚ ਆ ਜਾਂਦਾ। ਠੀਕ ਹੈ ਜੀ, ਇਹ ਸਾਰੇ ਨਿਊ ਘਰ ਬਣੇ ਹੋਆ ਸਾਰੇ, ਹੁਣ ਕੇ ਬਣੇ ਆ ਦੋ ਕੁ ਸਾਲਾਂ ਦੇ ਵਿੱਚ ਹਨਾ ਸਾਰੇ ਹੀ ਹਨਾ। ਆਹ ਦੇਖੋ ਹੱਲੇ ਬਣ ਰਹੇ ਆ ਘਰ ਉੱਦਾਂ। ਠੀਕ ਹੈ ਜੀ, ਜਾਣੀ ਕਿ ਮਹੱਲਾ ਵਸ ਗਿਆ ਆ। ਠੀਕ ਹੈ ਜੀ, ਪਾਣੀ ਪੂਣੀ ਦਾ ਹੈਗਾ ਸਿਸਟਮ ਇੱਧਰ?
ਪਾਣੀ ਪੂਣੀ ਦਾ ਹੈ ਨਹੀਂ, ਇੱਦਾਂ ਹੀ ਜਾਂਦਾ ਪਲਾਟਾ 'ਚ।
ਅੱਛਾ, ਬੋਰ ਕੀਤੇ ਆਪਣੇ ਹਨਾ ਸਾਰਾ ਹੀ।
ਹਾਂਜੀ ਹਾਂਜੀ।
ਆ ਦੇਖੋ
ਨਾ ਸਰਕਾਰੀ ਪਾਣੀ ਦਾ ਹੈ, ਨਾ ਹਜੇ ਜਾਣ ਦਾ ਪਾਣੀ ਦਾ ਪਾਣੀ ਦਾ।
ਸਹੀ ਆ, ਲੋਕਾਂ ਨੇ ਸਬਜ਼ੀਆਂ ਸੁਬਜ਼ੀਆਂ ਵੀਰੋ ਵਿੱਚ।
ਕਬਜ਼ਾ।
ਠੀਕ ਹੈ ਜੀ, ਆਹ ਦੇਖੋ ਸਾਰੇ ਨਵੇਂ ਬਣ ਰਹੇ ਆ ਵੀਰੋ ਹਲੇ। ਇਹ ਇੱਕ ਮਹੱਲਾ ਉੱਧਰ ਵਸ ਚੁੱਕਾ, ਇਹ ਵੀ ਮਹੱਲਾ ਦੂਜਾ ਵਸ ਚੁੱਕਾ ਦੋ ਸਾਲਾਂ ਦੇ ਵਿੱਚ। ਠੀਕ ਹੈ ਜੀ, ਮਕਾਨ ਬਹੁਤ ਜ਼ਿਆਦੇ ਜਾਣੀ ਕਿ ਵਸੋਂ ਹੋ ਰਹੀ ਆ ਸਾਡੇ ਪਿੰਡ ਦੇ ਪੂਰੀ। ਠੀਕ ਹੈ ਜੀ, ਇਹ ਗ੍ਰਹਿ ਸ਼ਹਿਰ ਦੇ ਨਾਲ ਹੀ ਲੱਗ ਜਾਣਾ। ਇਹ ਉੱਦਾਂ ਬੜੇ ਪਿੰਡ ਵਾਲੀ ਸਾਈਡ ਆ। ਠੀਕ ਹੈ ਜੀ, ਸਾਰੀ ਆਹ ਦੇਖੋ ਬਣ ਰਹੇ ਆ ਨਵੇਂ ਸਾਰੇ ਹੀ।
ਦਿਖਾ ਲਵਾਂ ਕੇ। ਆਣੀ ਆਣੀ ਖੇਤ।
ਨਿਆਣੇ ਪੂਰੇ ਇੱਥੇ ਫਨ ਕਰ ਰਹੇ ਆ ਪੱਧਰੇ। ਠੀਕ ਹੈ ਜੀ, ਸਾਰੇ ਹੀ ਬਣ ਰਹੇ ਆ ਵੀਰੋ। ਇਹ ਇਹ ਬੜੇ ਪਿੰਡ ਵਾਲਾ ਦੇਖੋ ਤੁਹਾਨੂੰ ਤਾਂ ਇੱਦਾਂ ਹੋਣਾ, ਇਹ ਸਾਰੀ ਬੜੇ ਪਿੰਡ ਦੇ ਵਿੱਚ ਆ ਜਾਂਦੀ ਵੀਰੋ ਸਾਈਡ। ਠੀਕ ਹੈ ਜੀ, ਉਹ ਦੇਖੋ ਇਹ ਸੜਕ ਤੇ ਨਿਕਲ ਜਾਂਦਾ ਰਾਹ, ਇੱਧਰ ਹੀ ਨਿਕਲਦਾ ਰਾਹ।
ਹਾਂਜੀ ਹਾਂਜੀ, ਹੈਗਾ ਹੈ।
ਠੀਕ ਹੈ ਜੀ, ਆਹ ਇੱਕ ਤੁਹਾਨੂੰ ਗਲੀ ਦਿਖਾ ਦਿੱਤੀ, ਦੇਖੋ ਜੀ ਮਕਾਨ ਬਣ ਰਹੇ ਆ ਇੱਧਰ। ਠੀਕ ਹੈ ਜੀ,
ਇਹ ਟਿੱਬੇ।
ਨਿਆਣੇ ਖੇਡ ਰਹੇ ਆ, ਸ਼ੁਗਲ ਮੇਲਾ ਕਰ ਰਹੇ ਆ, ਸਾਰੇ ਨਵੇਂ ਵੀਰੋ ਬਣੇ ਆ। ਆ ਕੀ ਆ ਬਾਬਾ?
ਮੰਦਰ।
ਅੱਛਾ ਜੀ, ਹਨੂਮਾਨ ਮਹਾਰਾਜ ਜੀ ਦਾ।
ਹਨੂਮਾਨ ਮੰਦਰ ਜੀ। ਹਾਂਜੀ।
ਠੀਕ ਹੈ ਜੀ, ਇਹ ਹਨੂਮਾਨ ਮਹਾਰਾਜ ਜੀ ਦਾ ਮੰਦਿਰ ਆ। ਠੀਕ ਹੈ ਜੀ। ਇੱਥੇ ਮੇਲਾ ਲੱਗਦਾ?
ਨਹੀਂ ਜੀ, ਉਧਰਲੇ ਪਾਸੇ ਲੱਗਦਾ ਜਿੱਥੇ ਤੁਸੀਂ ਆਏ ਸੀ।
ਹਾਂ, ਸਹੀ ਆ, ਉੱਧਰ ਲੱਗਦਾ ਨਾ।
ਹਾਂਜੀ ਹਾਂਜੀ।
ਸਹੀ ਆ। ਇਹ ਹੈ ਜੀ ਮੰਦਿਰ ਮਹਾਰਾਜ ਦਾ ਹਨੂ।
ਇੱਥੇ ਵੀ ਖਾਣਾ ਬੰਡਲ ਲੈਣ, ਇੱਥੇ ਕਰਨਾ ਬੰਡਲ ਲੈਣ ਆ ਸਕਣਾ।
ਠੀਕ ਹੈ ਜੀ, ਲਾਈਵ ਚੱਲਦਾ। ਠੀਕ ਹੈ ਜੀ। ਆਹ ਪਲਾਟ ਹੌਲੀ ਹੌਲੀ ਕੱਟ ਹੋ ਰਹੇ ਆ। ਮੂਹਰੇ ਦੁਕਾਨਾਂ ਉਹ ਤੁਹਾਨੂੰ ਦਿਖਦੀਆਂ ਹੋਣੀਆਂ ਵੀਰੋ, ਸਾਰੀਆਂ ਉਹ ਦੁਕਾਨਾਂ ਆ। ਠੀਕ ਹੈ ਜੀ। ਉਹ ਦੁਕਾਨਾਂ ਹੌਲੀ ਹੌਲੀ ਇੱਥੇ ਪਲਾਟ ਕੱਟ ਹੋ ਗਿਆ। ਉਹ ਦੇਖੋ ਇੱਟਾਂ ਉੱਟਾਂ ਤੁਹਾਨੂੰ ਦਿਖਦੀਆਂ ਹੋਣੀਆਂ, ਸਾਰੀਆਂ ਦੁਕਾਨਾਂ ਹੀ ਬਣਨੀਆਂ ਇੱਥੇ। ਠੀਕ ਹੈ ਜੀ। ਆਹ ਵੀ ਨਿਊ ਆ ਦੇਖੋ। ਇਹ ਜਿਹੜੀ ਸੜਕ ਆਪਾਂ ਜਿੱਥੋਂ ਆਏ ਨੀ ਆਪਾਂ ਵੀਰੋ, ਉੱਥੋਂ ਉੱਥੋਂ ਰਾਹ ਨਿਕਲਦਾ ਇਹ ਵਿੱਚ ਜੀ ਇੱਦਾਂ, ਨਾਲੇ ਹੀ ਉੱਧਰਲਾ ਮਹੱਲਾ ਪੈ ਜਾਂਦਾ, ਨਾਲੇ ਨਹਿਰ ਟੱਪ ਕੇ ਇੱਧਰਲਾ ਮਹੱਲਾ ਪੈ ਜਾਂਦਾ। ਠੀਕ ਹੈ ਜੀ। ਇਹ ਬੜੇ ਪਿੰਡ ਸਾਈਡ ਵਾਲਾ ਇੱਧਰ ਇੱਧਰਲੀ ਸਾਈਡ ਆ ਜਿਹੜੀ, ਇਹ Rurka 'ਚ ਲੱਗਦੀ, ਉਹਦਾ ਅੱਧੀ ਬੜੇ ਪਿੰਡ ਦੇ ਵਿੱਚ, ਅੱਧੀ Rurka ਦੇ ਵਿੱਚ ਆ। ਠੀਕ ਆ। ਇਹਦੇ ਵਿੱਚ ਜਿੱਦਾਂ ਇੱਦਾਂ ਇੱਧਰ ਮਹੱਲੇ ਵੱਡੇ ਆ, ਉੱਧਰਲੀ ਸਾਈਡ 'ਤੇ ਛੋਟੇ ਆ। ਠੀਕ ਹੈ ਜੀ। ਜਾਣੀ ਕਿ ਇੱਕ ਮਰਲਾ ਉੱਧਰ ਛੋਟਾ, ਇੱਧਰ ਇੱਕ ਮਰਲਾ ਵੱਡਾ। ਠੀਕ ਹੈ ਜੀ। ਜਿੱਦਾਂ ਹੁਣ ਉੱਧਰ ਜੇ ਤੁਸੀਂ ਪੰਜ ਮਰਲੇ ਲੈਂਦੇ ਆ, ਇੱਧਰ ਤੁਹਾਨੂੰ ਦਸ ਮਰਲੇ ਲੱਗਣੇ ਬੜੇ ਪਿੰਡ ਸਾਈਡਾਂ ਨੂੰ। ਠੀਕ ਹੈ ਜੀ। ਮਰਲੇ ਪੰਜੇ ਹੀ ਹੋਣੇ ਆ, ਪਰ ਲੱਗਣੇ ਦਸ ਆ। ਠੀਕ ਹੈ ਜੀ। ਇੱਦਾਂ ਕਹਿਣ ਦਾ ਮਤਲਬ ਹੈ ਨਾ, ਉੱਧਰ ਉੱਧਰਲਾ ਸਾਡੇ Rurka ਸਾਈਡ ਵਾਲਾ ਜਿਹੜਾ ਉਹ ਘੱਟ ਆ। ਠੀਕ ਹੈ ਜੀ। ਉਹ ਛੋਟੇ ਮਰਲੇ ਆ, ਇਹ ਵੱਡੇ ਆ, ਇੱਦਾਂ ਆ। ਆਹ ਦੇਖੋ ਲੋਕ ਕੋਠੇ ਤੇ ਚੜ੍ਹੇ, ਪੂਰਾ ਮੁਹੱਲਾ ਵਸ ਚੁੱਕਾ। ਦੇਖੋ ਹੁਣ ਪਲਾਟ ਕੱਟ ਹੋਈ ਜਾਂਦੇ ਹੌਲੀ ਹੌਲੀ ਸਾਰਾ ਹੀ ਵੀਰੋ। ਠੀਕ ਹੈ ਜੀ। ਆ ਦੇਖੋ ਉੱਧਰਲੀ ਸਾਈਡ ਤੇ ਜਾਣੀ ਕਿ ਜ਼ਿਆਦਾ ਘਰ ਬਣ ਗਏ ਆ। ਠੀਕ ਹੈ ਜੀ। ਇਹ ਹੌਲੀ ਹੌਲੀ ਬਣ ਰਹੇ ਆ, ਹੌਲੀ ਹੌਲੀ ਸਾਰਾ ਹੀ। ਠੀਕ ਹੈ ਜੀ। ਇਹ ਗਲੀਆਂ ਸਾਰੀਆਂ ਘੁੰਮ ਘੁਮਾ ਕੇ ਉੱਥੇ ਕੀ ਆ ਜਾਂਦੀਆਂ। ਠੀਕ ਹੈ ਜੀ। ਆਹ ਮੰਦਿਰ ਜਿਹੜਾ ਤੁਹਾਨੂੰ ਮੈਂ ਕਹਿੰਦਾ ਸੀ ਬਣਨਾ। ਠੀਕ ਹੈ ਜੀ। ਇਹ ਸਾਡੇ ਪਿੰਡ ਦਾ ਬੰਦਾ ਬਣਾ ਰਿਹਾ ਵੀਰ। ਠੀਕ ਹੈ ਜੀ। ਉਹ ਲਿਖਿਆ ਪਕਾਊ ਪਕੂ ਥੈਂ। ਠੀਕ ਹੈ ਜੀ। ਇਹ ਮੈਂ ਤੁਹਾਨੂੰ ਥਾਂ ਦਿਖਾ ਰਿਹਾ ਜਿੱਦਾਂ ਹੁਣ ਵਸੋਂ ਹੋ ਰਹੀ ਆ ਪਿੰਡ ਦੀ। ਠੀਕ ਹੈ ਜੀ। ਸਾਰੀ ਆਹ ਕੋਠੀ ਆ। ਠੀਕ ਹੈ ਜੀ। ਉਹ ਸਾਹਮਣੇ ਦੁਕਾਨਾਂ ਦਿਖਦੀਆਂ ਹੋਣੀਆਂ ਤੁਹਾਨੂੰ। ਠੀਕ ਹੈ ਜੀ। ਇੱਧਰ ਨਾਲੇ ਜ਼ਮੀਨ ਇੱਦਾਂ ਆ, ਉੱਧਰ ਹੈਗਾ ਆ ਮੇਰੇ ਖਿਆਲ ਨਾਲ ਅੱਸੀ ਕੁ ਲੱਖ ਕੁ ਰੁਪਏ ਨੂੰ ਮੰਨ ਲਾ, ਇੱਧਰ ਮਾੜਾ ਜਿਹਾ ਸਸਤਾ, ਇੱਧਰ ਇੱਧਰ ਮਿਲ ਜਾਂਦਾ ਸੱਠ ਸੱਤਰ ਤੋਂ ਸੱਤਰ ਕੁ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ, ਅੱਸੀ ਕੁ ਹਜ਼ਾਰ ਤੋਂ ਹੈ ਨਾ, ਅੱਸੀ ਕੁ ਹਜ਼ਾਰ ਤੋਂ ਮੰਨ ਲਾ ਸ਼ੁਰੂ ਹੋ ਜਾਂਦਾ, ਨਾਲੇ ਵੱਡੇ ਆ ਇੱਧਰ।
ਹਾਂਜੀ ਹਾਂਜੀ।
ਠੀਕ ਹੈ ਜੀ। ਉੱਧਰ ਵੀ ਹੈਗਾ ਇੰਨੇ ਨੂੰ ਹੀ ਆ। ਠੀਕ ਹੈ। ਦਸ ਵੀਹ ਹਜ਼ਾਰ ਦਾ ਯਾਨੀ ਕਿ ਫਰਕ ਪੈਂਦਾ ਸਾਰਾ ਹੈ ਨਾ। ਹੋਰ ਕਿੱਦਾਂ ਭਾਜੀ?
ਵਧੀਆ। ਕਿੱਥੇ ਘੁੰਮਾ ਆ?
ਬਲੌਗ ਭਾਜੀ ਲਾਈਵ ਚੱਲ ਚੱਲਦਾ ਸੀ, ਮੁਹੱਲੇ ਦਿਖਾ ਦਿਆਂ ਇੱਧਰ। ਪਹਿਲਾਂ ਉੱਧਰਲਾ ਮੁਹੱਲਾ ਦਿਖਾ ਲਿਆ ਸੀ, ਹੁਣ ਇੱਧਰ ਤੁਹਾਡੀ ਸਾਈਡ ਵਾਲਾ ਪਿੰਡ ਨੂੰ YouTube ਤੇ।
ਅੱਛਾ ਠੀਕ ਆ, ਸਹੀ ਆ।
ਹਾਂ, ਹੋਰ ਠੀਕ ਆ ਵੀਰ?
ਐਨ ਵਧੀਆ।
ਠੀਕ ਹੈ ਜੀ। ਇੱਥੇ ਲੋਕ ਪੂਜਾ ਵੀ ਕਰਦੇ ਆ। ਆਹ ਦੇਖੋ ਤਾਂ, ਠੀਕ ਹੈ ਜੀ। ਇਹਨੂੰ ਕੀ ਕਹਿੰਦੇ, ਪੂਜਾ ਦਾ ਨਾਂ ਕੀ ਹੁੰਦਾ? ਆਹ ਮੰਦਿਰ, ਹਾਂ, ਛੱਟ ਪੂਜਾ ਵੀ ਵੀਰੋ ਕਰਦੇ ਆ ਇੱਥੇ।
ਛੱਟ ਪੂਜਾ।
ਉਹ ਦੇਖੋ ਤੁਹਾਨੂੰ ਦਿਖਦਾ ਹੋਣਾ ਨਹਿਰ ਤੇ ਬਣਿਆ ਨਾ ਸਾਰਾ ਹੀ। ਇਹ ਨਹਿਰ ਲੱਗਦੀ ਆ, ਇਹ ਲੱਗਦੀ ਕਲੋਨੀ ਵਾਲੀ ਨਹਿਰ, ਇੱਧਰੋਂ ਲੱਗ ਜਾਂਦੀ ਅੱਟੇ ਨੂੰ, ਅੱਟੇ ਵਾਲੀ ਜਿਹਨੂੰ ਕਹਿੰਦੇ ਨਹਿਰ ਕਹਿੰਦੇ, ਉਹੀ ਨਹਿਰ ਆ ਰਹੀ ਆ ਇਹ। ਠੀਕ ਹੈ ਜੀ। ਇਹ ਸਾਰਾ ਨਿਊ ਬਣ ਰਿਹਾ ਹੈ।
ਆਹ ਮੰਦਰ ਜੀ ਪੈਂਡਲ।
ਉਹ ਮੰਦਿਰ ਤੇ ਮੇਲਾ ਲੱਗਦਾ ਹਨਾ।
ਹਾਂਜੀ ਹਾਂਜੀ।
ਸਹੀ ਆ, ਉਹ ਮੰਦਿਰ ਤੇ ਮੇਲਾ ਲੱਗ ਰਿਹਾ ਵੀਰੋ। ਠੀਕ ਹੈ ਜੀ।
ਇੱਥੇ ਵੀ ਲੱਗਣਾ ਸ਼ੁਰੂ ਹੋ ਜਾਣਾ ਕਹਿੰਦੇ ਆ।
ਸਹੀ ਆ, ਸਹੀ ਆ।
ਕਿੰਨੇ ਜਾਣੇ ਆ ਭਾਈ ਲਾਈ?
ਲਾਈਵ ਤੇ ਹਲੇ ਹੈਗੇ ਆ ਥੋੜੇ ਜਾਣੇ, ਆਉਂਦੇ ਰਹਿੰਦੇ ਵੀਰ, ਜਾਂਦੇ ਰਹਿੰਦੇ ਆ। ਦੇਖੋ ਕੁੱਕੜ ਘੁੰਮ ਰਹੇ। ਹੋਰ ਫੇ ਠੀਕ ਆ? ਸਹੀ ਆ। ਬਲੌਗ ਦੇਖਦਾ ਹੁੰਦਾ?
ਦੇਖਦਾ ਸਹੀ ਆ। ਠੀਕ ਹੈ ਜੀ, ਇਹ ਸਾਰਾ ਉਹ ਦੇਖੋ ਤੁਹਾਨੂੰ ਇੱਦਾਂ ਹੁਣ ਇੱਥੇ ਜੀ ਛੱਟ ਪੂਜਾ ਹੁੰਦੀ ਵੀਰੋ। ਠੀਕ ਹੈ ਜੀ, ਇੱਧਰ ਹੈ ਨਾ, ਇੱਧਰ ਹੀ ਚੱਲਦੇ ਹਾਂ ਆਜੋ, ਕੋਈ ਚੱਕਰ ਨਹੀਂ ਇੱਧਰ ਜੀ। ਠੀਕ ਹੈ ਜੀ, ਆ ਦੇਖੋ ਲੋਕ ਬਾਹਰ ਬੈਠੇ ਆ ਇੱਧਰਲੇ ਮੁਹੱਲੇ 'ਚ। ਠੀਕ ਹੈ ਜੀ, ਯਾਨੀ ਕਿ ਵਧੀਆ ਬਸ ਹੋ ਗਈ ਇੱਧਰ ਇੱਦਾਂ ਦੀ। ਠੀਕ ਹੈ ਜੀ, ਇਹੀ ਤੁਹਾਨੂੰ ਦੱਸਣਾ ਸੀ ਲੋਕਾਂ ਦਾ ਸਾਰੇ ਹੀ। ਕਿੱਦਾਂ ਅੰਕਲ? ਠੀਕ ਹੈ ਜੀ, ਨਿਆਣੇ ਖੇਡ ਰਹੇ ਆ, ਪਤੰਗ ਪਤੰਗ ਠੀਕ ਕਰ ਰਹੇ ਆ ਇੱਧਰ ਵੀ ਸਾਰਾ ਹੀ। ਠੀਕ ਹੈ ਜੀ, ਇੱਧਰ ਹੀ ਸਾਰਾ ਹੀ ਦੂਜਾ ਆ ਹੈ ਨਾ ਸਾਰਾ ਹੀ। ਆਹ ਦੇਖੋ ਲੋਕ ਜਾਣੀ ਕਿ ਬਹੁਤ ਜ਼ਿਆਦਾ ਇੱਧਰ। ਆਹ ਦੇਖੋ ਇੱਧਰ ਹੁਣ ਇੱਧਰ ਮੂਹਰੇ ਬੰਦ ਹੋਣਾ ਤਾਂ ਕਰਕੇ ਨਾ ਇਹ ਸਾਰਾ ਨਵਾਂ ਹੀ ਮੁਹੱਲਾ ਆ ਵੀਰੋ। ਠੀਕ ਹੈ ਜੀ, ਇਹਨੂੰ ਸ਼ੇਅਰ ਕਰਿਓ, ਲਾਈਕ ਕਰਿਓ। ਠੀਕ ਹੈ ਜੀ, ਸਾਰਾ ਨਿਊ ਮੁਹੱਲਾ ਜਾਣੀ ਕਿ ਪਿੰਡੇ ਆਪਣੇ ਹੌਲੀ ਹੌਲੀ ਵਸ ਚੁੱਕਾ ਆ। ਠੀਕ ਹੈ ਜੀ, ਇਹ ਚੱਕਰ ਸੀ, ਇਹ ਦਿਖਾਉਣਾ ਸੀ ਤੁਹਾਨੂੰ। ਜੇ ਵਧੀਆ ਲੱਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਹੀ ਤੁਹਾਨੂੰ ਨਵੀਆਂ ਨਵੀਆਂ ਚੀਜ਼ਾਂ ਦਿਖਾਲਦੇ ਰਵਾਂਗੇ ਵਧੀਆ ਵਧੀਆ। ਠੀਕ ਹੈ ਜੀ, ਪਿੰਡਦਾਰੀ 'ਤੇ ਗੱਲਬਾਤ ਕਰਦੇ ਰਵਾਂਗੇ। ਠੀਕ ਹੈ ਜੀ, ਅਤੇ ਲਾਈਕ ਕਰ ਦਿਆ ਕਰੋ ਮੇਰਾ ਭਰਾ। ਠੀਕ ਹੈ ਜੀ, ਕੋਈ ਬੋਲਣ ਪਲੀਜ਼
ਲਾਈਕ ਕਮੈਂਟ ਤੇ ਸ਼ੇਅਰ ਵੀ।
ਹਾਂ ਸ਼ੇਅਰ ਵੀ, ਕੋਈ ਬੋਲਣ ਦੇ ਵਿੱਚ ਇੱਦਾਂ ਕੋਈ ਗਲਤੀ ਹੋ ਗਈ ਜਾਂ ਉਹ ਵੀ ਠੀਕ ਹੈ ਜੀ ਮਾਫ ਕਰਿਓ। ਠੀਕ ਹੈ ਜੀ, ਗੁੱਸਾ ਠੀਕ ਹੈ ਜੀ, ਮਾੜਾ ਮੋਟਾ ਹਾਲੇ ਨਵਾਂ ਚੈਨਲ ਚਲਾਇਆ ਕਰਕੇ ਉਹ ਦੂਜਾ ਹੋ ਜਾਂਦਾ ਨਾ ਬੋਲਣ ਦੇ ਵਿੱਚ। ਇਹ ਵੀਰ ਆਪਣਾ ਖਾਨ ਇੱਧਰ ਵੀਰ ਨੇ ਲਿਆ ਖਾਨ, ਇੱਧਰ ਮਾਲੇ ਵੱਡੇ ਆ ਨਾ
ਵੱਡੇ ਆ,
ਹਨਾ, ਉੱਧਰਲੀ ਸਾਈਡ ਛੋਟੇ ਆ।
ਉਹ ਵੀ ਛੋਟੇ ਆ।
ਇੱਧਰ ਨੂੰ ਕਿੰਨੇ ਨੂੰ ਮਿਲਣਾ ਮੰਨ ਲਾ?
ਹੋਣਾ ਯਾਰ ਪਚਾਨਵੇਂ ਕੁ ਹਜ਼ਾਰ ਨੂੰ ਜਾਂ ਲੱਖ ਨੂੰ,
ਸਹੀ ਆ, ਫਿਰ ਉੱਧਰ ਨਾਲੋਂ ਤਾਂ ਸਹੀ ਆ ਨਾ।
ਉਹਦੇ ਨਾਲੋਂ ਵਧੀਆ ਹੈ।
ਸਹੀ ਆ, ਪਚਾਨਵੇਂ ਹਜ਼ਾਰ ਤੋਂ ਲੈ ਕੇ ਲੱਖ ਦੇ ਵਿੱਚ ਆ। ਠੀਕ ਹੈ ਜੀ ਵੀਰੋ, ਇੱਧਰਲੀ ਸਾਈਡ 'ਤੇ ਹਨਾ, ਇਹ ਅੱਧਾ ਬੜੇ ਪਿੰਡ 'ਚ ਪੈ ਜਾਂਦਾ ਆ, ਅੱਧਾ Rurka ਸਾਈਡ 'ਚ ਪੈ ਜਾਂਦਾ। ਠੀਕ ਹੈ ਜੀ, ਇਹਨੂੰ ਸ਼ੇਅਰ ਕਰਿਓ ਮੇਰਾ ਭਰਾ, ਲਾਈਕ ਕਰਿਓ। ਠੀਕ ਹੈ ਜੀ, ਇੱਦਾਂ ਹੀ ਤੁਹਾਨੂੰ ਕੋਈ ਨਵੀਂ ਗੱਲਬਾਤ ਅਪਡੇਟ ਦਿੰਦੇ ਰਵਾਂਗੇ। ਠੀਕ ਹੈ ਜੀ, ਅਤੇ ਕਮੈਂਟ ਦੇ ਵਿੱਚ ਦੱਸ ਦਿਆ ਕਰੋ ਵੀਰੋ, ਸਾਨੂੰ ਆਹ ਚੀਜ਼ ਨਹੀਂ ਵਧੀਆ ਲੱਗਦੀ ਉਹ ਨਾ ਕਰਿਆ ਕਰਾਂਗੇ। ਠੀਕ ਹੈ ਜੀ, ਜੇ ਕੋਈ ਗਲਤੀ ਭੁੱਲ ਹੋ ਗਈ ਮਾਫ ਕਰਿਓ। ਤੁਹਾਨੂੰ ਤਾਂ ਇੱਦਾਂ ਹੋਣਾ, ਇਹ ਉਹ ਪਿਛਲੀ ਸਾਈਡ ਬਿਜਲੀ ਘਰ ਪੈ ਜਾਂਦਾ, ਉਹ ਤੁਹਾਨੂੰ ਬਿਜਲੀ ਸਾਈਡ ਵਾਲਾ ਪਹਿਲਾਂ ਸਾਈਡ ਦਿਖਾਲੀ ਸੀ ਨਾ ਤੁਹਾਨੂੰ, ਉਹ ਉੱਧਰਲੀ ਸਾਈਡ ਪੈ ਜਾਂਦੀ ਹੈ ਨਾ।
ਜੇ ਹੋਰ ਕਿਸੇ ਚੀਜ਼ ਦਾ ਬਲੌਗ ਚਾਹੀਦਾ ਉਹ ਵੀ ਦੱਸ ਦਿਆ ਕਰੋ।
ਭੈਣ ਮੇਰੀ ਦੇਖ ਰਹੀ ਕੋਈ। ਠੀਕ ਹੈ ਜੀ, ਉਹ ਉੱਧਰਲੀ ਪੈ ਜਾਂਦੀ ਸਾਈਡ ਹੈ ਨਾ, ਉਹ ਬਿਜਲੀ ਘਰ ਹੀ ਆ ਸਾਹਮਣੇ ਤੁਹਾਨੂੰ ਇੱਦਾਂ ਹੋਣਾ
ਤੂੰ ਕਹ ਜੇ ਹੋਰ ਕੋਈ ਚੀਜ਼ ਦਾ ਬਲੌਗ ਚਾਹੀਦਾ ਉਹ ਵੀ ਦੱਸ ਦਿਆ ਕਰੋ ਕਮੈਂਟਾਂ 'ਚ।
ਹੈ ਨਾ। ਆਹੋ ਉਹੀ ਮੈਂ ਕਹਿੰਦਾ ਹੁੰਦਾ, ਮੈਂ ਕਿਹਾ ਜੇ ਹੋਰ ਕੋਈ ਚੀਜ਼ ਦਾ ਬਲੌਗ ਚਾਹੀਦਾ ਹੁੰਦਾ ਉਹ ਵੀ ਦੱਸ ਦਿਆ ਕਰੋ, ਜਿਹੜੇ ਤੁਹਾਨੂੰ ਨਹੀਂ ਵਧੀਆ ਲੱਗਾ ਉਹ ਵੀ ਕਮੈਂਟ ਕਰਕੇ ਦੱਸਿਆ ਕਰੋ, ਜਿੱਦਾਂ ਲਿਖਿਆ ਵੀਰ ਨੇ ਬਾਏ। ਠੀਕ ਹੈ ਜੀ, ਕੋਈ ਦੱਸ ਦਿਆ ਕਰੋ ਕਿ ਜੇ ਆਹ ਸਾਨੂੰ ਚੀਜ਼ ਨਹੀਂ ਵਧੀਆ ਲੱਗਦੀ ਹੈ ਨਾ, ਉਹ ਨਾ ਕਰਿਆ ਕਰਾਂ, ਕੋਈ ਚੱਕਰ ਨਹੀਂ, ਆਪਾਂ ਤੁਹਾਡੇ ਭਰਾ ਆ, ਤੁਸੀਂ ਆਪਣੇ। ਠੀਕ ਹੈ ਜੀ, ਜੁੜਿਓ ਨਾਲ। ਠੀਕ ਹੈ ਜੀ, ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਸ਼ੇਅਰ ਕਰਿਓ ਲਾਈਵ ਨੂੰ, ਬਲੌਗ ਨੂੰ। ਠੀਕ ਹੈ ਜੀ, ਕੋਈ ਗਲਤੀ ਬੋਲੋ ਮਾਫ ਕਰਿਓ। ਸਤਿ ਸ਼੍ਰੀ ਅਕਾਲ। ਹੋਰ ਵੀ ਖਾਣ।
ਵਧੀਆ ਵਧੀਆ। ਹੋਰ ਪਿੰਡੋਂ ਭਰਾ ਚਾਹ ਚੂ ਦੱਸ।